ਇਹ ਹੈ ਕਰਨੀ ਨਾਮਾ ਜੋ ਮੱਕੇ ਵਿੱਚ ਕਾਜੀ ਰੁਕਮਦੀਨ ਨਾਲ ਹੋਇਆ ਨਾਨਕ ਆਖੇ ਰੁਕਮਦੀਨ ਸੱਚਾ ਸੁਣੋ ਜਵਾਬ ਪੜਾ ਸੁਣਾਜੋ ਪ੍ਰੀਤ ਕਰ ਛੁੱਟਿਆ ਸਭ ਅਜਾਬ ਦਸਵਾਂ ਜਾਮਾ ਪਹਿਨ ਕਰ ਬੈਠੂ ਪ੍ਰਕਰਤਾਰ ਔਰੰਗਜ਼ੇਬ ਪਾਦਸ਼ਾਹ ਉਸ ਨਾਲ ਜੰਦ ਕਰੂ ਬਹੁ ਵਾਰ ਟੁੱਪਲ ਆਪਣਾ ਦੇ ਕੇ ਭੇਜ ਦੇਗਾ ਸਿੰਘ ਦੇਖ ਉਹਨਾਂ ਨੂੰ ਬੋਲ ਸੀ ਪਾਦਸ਼ਾਹ ਔਰੰਗ ਦੇਖ ਉਹਨਾਂ ਵੱਲ ਘੱਟ ਸੀ ਭੂਲ ਗੰਫੰਦ ਅੱਗੇ ਪੈਦਾ ਕਿਉਂ ਕੀਓ ਭਲਨ ਕਿਉਂ ਗੋਬਿੰਦ ਅਲੋਪ ਹਵਾਂਗਾ ਰਾਜ ਦੇ ਮਨਸਾਪੋ ਗੋਬਿੰਦ ਬਚਨ ਪਾਲ ਨਹੀਂ ਸਕਾਂਗੇ ਬਹੁਤ ਪੜਾ ਕੋ ਜੰਗ ਫੇਰ ਕਰੂੰਗਾ ਖਾਲਸਾ ਵਸੇ ਵਿੱਚ ਪੰਜਾਬ ਵਰਨਚਾਰ ਕਾ ਇੱਕ ਰੂਪ ਦੇਖ ਕਰੂ ਮੈਂ ਆਪ ਮਾਝੇ ਵਿੱਚ ਹੋਸਨੀ ਲੂਟਾਂਗੇ ਲਾਹੌਰ ਪੋਠੋਹਾਰ ਕੋ ਸੋਧ ਕੇ ਫਿਰ ਲੇਵੇਂਗੇ ਪਿਸ਼ੌਰ ਚੌਕੀ ਅਟਕ ਬਹਾਲ ਕੇ ਖੋਲੇ ਖਬਰ ਤੰਗ ਜਲਾਲਬਾਦ ਕੋ ਜੀਤ ਕੇ ਕਾਬਲ ਹੋਸੀ ਜੰਗ ਕਾਬਲ ਰਾਜ ਬਹਾਲ ਕੇ ਗੈਨੀ ਕੋ ਫਿਰ ਲੇਵੇਂ ਮੁਲਕ ਹਜ਼ਾਰਾ ਸੋਧ ਕੇ ਕੰਧਾਰ ਕੁਛ ਕਰੇ ਬਲਖ ਬੁਖਾਰਾ ਸਾਧ ਕੇ ਫਿਰ ਲੇਵੇਂ ਸਿੰਧ ਬਲੋਚ ਉਨ ਮਲਕੋਂ ਕੋ ਜੀਤ ਕੇ ਜ਼ਬਤ ਕਰੇ ਸਭ ਲੋਗ ਮੱਕਾ ਮਦੀਨਾ ਰੂਮ ਕੋ ਮਰ ਹਟਾ ਪੀਲ ਫਰੰਗ ਦੱਖਣ ਪੂਰਬ ਹਿੰਦ ਕੇ ਜੀਤ ਕਰੇਗੇ ਜੰਗ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਚਤਰ ਚਲੇਗਾ ਸੀਸ ਪਰ ਬੜੀ ਕਰੇਗੀ ਮੌਜ ਉਹਦੇ ਸੱਚੇ ਸਾਹਿਬ ਦੇ ਰਾਜ ਵਿੱਚ ਸਤਜਗ ਹੋਸੀਆਂ ਆਣ ਆਗਿਆ ਚਲੇ ਪੰਥ ਦੀ ਖਾਇਨਾ ਜਮਕੀ ਬਾਨ ਫੌਜ ਫਿਰੇ ਅਕਾਲ ਦੀ ਮਕੜੀ ਨਿਆਈ ਹੋਏ ਨੀਲਾ ਬਾਨਾ ਪਹਿਰ ਕੇ ਵਰਨਾ ਦਿਸੇ ਕੋਈ ਸੁਨਹੁ ਕਾਜੀ ਰੁਕਮਦੀਨ ਸਿੰਘ karenge ਰਾਜ ਮਲੇਛ ਸੇਖ ਖਪ ਜਾਏਗੇ ਪੀਰ ਮਰੀਦ ਸੁਹਾਗ ਏਕੋ ਨਾਮ ਸਭ ਜਪਾਂਗੇ ਤਾਂ ਵੇਖਣ ਆਵੇ ਆਪ ਬੇਈਮਾਨ ਕਸ਼ੂਮਤੀ ਦੇਖ ਨਾ ਸਕੇ ਪ੍ਰਤਾਪ ਰૈયਤ ਹੋਏ ਸਭ ਮਿਲेंगी ਸੂਬੇ ਥਾਪੇ ਆਪ ਧਰਤੀ ਦੇਵੇ ਅਨ ਤਨ ਪਰਬਤ ਦੇਗੇ ਲਾਲ ਮੇਵੇ ਸਭ ਦਰ ਦੇਗੇ ਵੇਖੇ ਆਪ ਅਕਾਲ ਵਾਹਿਗੁਰੂ ਸਭ ਜਪਾਂਗੇ ਮੁਕਤ ਆਪਣੀ ਜਾਨ ਧਰਮਸ਼ਾਲ ਬਹੁ ਹੋਏਗੀ ਚਪੰਬ ਸੀਤ ਕੁਰਾਨ ਪ੍ਰਗਟ ਹੋਏ ਆਪ ਪ੍ਰਭੂ ਹਰਮੰਦਰ ਮੇ ਆਏ ਨਾਮ ਕਹਾਵੇ ਵਾਹਿਗੁਰੂ ਸਿੰਘ ਮਲੇਤ ਬਤਾਏ ਸੱਚਾ ਪ੍ਰਖ ਖਾਏ ਕੇ ਦਿੱਲੀ ਬੈਠਾ ਆਏ ਪਾਤ ਸ਼ਾਹੀ ਸੁਖਸਿਓ ਕੋ ਰੇਵੈ ਰਿਹਾ ਨਕਾਇ ਜਿੰਦਰ ਦੇਖੇ ਖਾਲਸਾ ਕੰਪੇ 14 ਲੋਏ 14 ਸਹਾਂਸਰ ਬਰਖ ਲਗਰਾਜ ਐਸਾ ਹੀ ਹੋਏ ਮਾਇਆ ਇਕੱਠੀ ਕਰਕੇ ਦੇਹੋ ਲੰਗਰ ਲਾਏ ਨੰਗਾ ਪੁਖਰ ਅਰਥ ਹੀ ਆ ਖਾਲੀ ਕੋਈ ਨਾ ਜਾਏ ਨਾਨਕ ਆਖੀ ਰੁਕਮਦੀਨ ਇਹ ਵਰਤੇਗੀ ਰੀਤ ਕਰਨੀ ਨਾਮਾ ਜੋ ਪੜੇ ਵਦੇ ਸਾਹਿਬ ਸੋ ਪ੍ਰੀਤ ਦੋਹੀ ਫਿਰ ਅਕਾਲ ਦੀ ਨੰਦਕਟਕੇ ਨ ਕੋਏ ਬਨ ਪਰਬਤ ਸਭ ਭਜੇਗੇ ਤਰੇ ਜਗਤ ਮੇ ਜੋਏ ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ ਖਵਾਰ ਹੋਏ ਸੰ ਮਿਲਾਂਗੇ ਬੱਚੇ ਸ਼ਰਨ ਜੋ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ